ਇਹਦੇ ਵਿੱਚ ਅੱਜ ਸਵੇਰ ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਅ, ਪਿੰਡ ਚੱਕ ਰੁਲਦੂ ਸਿੰਘ ਵਾਲਾ, ਜੋ ਕਿ ਸਾਡੀ ਪਥਰਾਲਾ ਚੌਕੀ ਦੇ ਅਧੀਨ ਆਉਂਦਾ, ਉੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ, ਜਿਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇੱਕ ਅਰਸ਼ਦੀਪ ਸਿੰਘ ਨਾਮ ਦਾ ਲੜਕਾ, ਜੋ ਕਿ ਇਸੇ ਪਿੰਡ ਦਾ ਹੀ ਰਹਿਣ ਵਾਲਾ, ਉਹਦੇ ਫਾਇਰ ਆਰਮ ਇੰਜਰੀ ਹੋਈ ਹੈ। ਉਸ ਤੋਂ ਬਾਅਦ ਜਦੋਂ ਇਹਨੂੰ ਐਂਬੂਲੈਂਸ ਦੇ ਵਿੱਚ ਰਸਤੇ ਵਿੱਚ ਲਿਜਾ ਰਹੇ ਸੀ ਤਾਂ ਰਸਤੇ ਵਿੱਚ ਹੀ ਇਹਦੀ ਮੌਤ ਹੋ ਚੁੱਕੀ ਸੀ। ਤਾਂ ਪ੍ਰਾਇਰ ਇਨਫੋਰਮੇਸ਼ਨ ਤੋਂ ਸਾਨੂੰ ਇਹ ਪਤਾ ਲੱਗਿਆ ਕਿ ਇਹਦਾ ਜਿਹੜਾ ਫਾਦਰ ਹੈ ਸੁਖਵਿੰਦਰ ਸਿੰਘ, ਇਸੇ ਪਿੰਡ 'ਚ ਹੀ ਰਹਿੰਦੇ ਸੀ ਇਕੱਠੇ ਇੱਕੋ ਘਰ ਦੇ ਵਿੱਚ ਹੀ, ਅ, ਉਹਦੇ ਵੱਲੋਂ ਇਹਦੇ ਉੱਪਰ ਫਾਇਰ ਕੀਤਾ ਗਿਆ, ਤਾਂ ਕਰਕੇ ਇਹ ਜਿਹੜਾ ਇਨਸੀਡੈਂਟ ਹੋਇਆ। ਤੇ ਕਾਰਨ ਇਹਦਾ ਇਹੀ ਹੈ ਵੀ ਇਹ ਘਰ ਦੇ ਵਿੱਚ ਪਹਿਲਾਂ ਵੀ ਇਹਨਾਂ ਦਾ ਲੜਾਈ ਝਗੜਾ ਰਹਿੰਦਾ ਸੀ, ਘਰੇਲੂ ਕਲੇਸ਼ ਰਹਿੰਦਾ ਸੀਗਾ, ਜਿਹਦੇ ਸੰਬੰਧ ਵਿੱਚ ਇਹ ਜੋ ਵੀ ਇਨਸੀਡੈਂਟ ਹੋਇਆ। ਫਰਦਰ ਇਹਦਾ ਅ, ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਉਹਨਾਂ ਦੇ ਬਿਆਨ ਦਰਜ ਕਰਕੇ ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਤੇ ਫਿਲਹਾਲ ਬਾਡੀ ਦਾ ਪੋਸਟਮਾਰਟਮ ਕਰਾ ਕੇ ਉਹਨਾਂ ਦੇ ਫੈਮਿਲੀ ਮੈਂਬਰ ਦੇ ਹਵਾਲੇ ਕੀਤੀ ਜਾ ਰਹੀ ਹੈ।